ਤੀਜੇ ਦਿਨ ਜਥੇਦਾਰ ਬਦਲ ਦਿੱਤਾ ਜਾਂਦਾ, ਤੀਜੇ ਦਿਨ ਕਹਿੰਦੇ ਕਿ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਆ। ਆਗੂ ਕੌਣ ਆ ਸਾਡਾ?
ਨਵਾਬ ਕਪੂਰ ਸਿੰਘ ਜੀ ਘੋੜਿਆਂ ਦੀ ਲਿੱਦ ਹਟਾ ਰਹੇ ਜਦੋਂ ਉਹਨਾਂ ਨੂੰ ਨਵਾਬੀ ਮਿਲੀ, ਤੇ ਬਾਅਦ ਚੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਆ।
ਵਿਚਾਰ ਵਟਾਂਦਰਾ ਕਰਨੀ ਆ। ਅੱਜ ਇਕੱਠੇ ਹੋਏ ਹੋ, ਆਖਰ ਨਿਕਲਿਆ ਕੀ ਆ ਉਸ ਇਕੱਠ ਦੇ ਵਿੱਚੋਂ, ਉਸ ਜਿਹੜਾ ਕਿ ਅੱਜ ਇੱਕ ਸੁਨੇਹਾ ਦਿੱਤਾ ਗਿਆ ਸੀ?
ਇਹ anandpur sahib ਦਾ Hola Mohalla ਹੀ ਇਹੋ ਜਿਹਾ ਜੋੜ ਮੇਲਾ ਵਾ ਜਿੱਥੇ ਖੇਡ ਮੇਲਾ ਵੀ, ਜੇ ਕੋਈ ਭਲਵਾਨ ਪੰਜਾਬ ਕੇਸਰੀ ਬਣਦਾ, ਤੁਸੀਂ ਸੁਣਿਆ ਨਾ ਪੰਜਾਬ ਕੇਸਰੀ, ਤੇ ਉਹ ਇੱਥੋਂ ਬਣ ਕੇ ਜਾਂਦਾ, ਜਿਹੜੀ ਪੰਜਾਬ ਦੀ ਗੁਰਜ ਇੱਥੋਂ ਲੈ ਕੇ ਜਾਂਦਾ।
ਵਿਵਾਦਾਂ ਦੇ ਵਿੱਚ ਜਿਹੜੇ ਕਿ ਜਥੇਦਾਰ ਸਾਹਿਬ ਨੂੰ ਰੱਖਿਆ ਜਾ ਰਿਹਾ, ਉਸ ਬਾਰੇ ਕੁਝ ਬੋਲਣਾ ਚਾਹੋਗੇ?
ਦੋ ਦਿਨ ਅਸੀਂ ਤੇ ਜੋੜ ਮੇਲਾ ਮਨਾ ਰਹੇ ਹਾਂ, ਮਹੱਲਾ ਖੇਡਾਂਗੇ, ਉਹ ਤੋਂ ਬਾਅਦ ਆ ਵੇਖਾਂਗੇ। ਤੀਹ ਹਜ਼ਾਰ ਖਾਲਸਾਈ ਫੌਜਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਖਾਲਸਾ ਉਸ ਵੇਲੇ ਵੀ ਚੜ੍ਹਦੀ ਕਲਾ ਜੀ। ਜਿਹੜੇ ਗੁਰੂਆਂ ਸਾਹਿਬਾਂ ਦੇ ਸਬਜ਼ੇ ਹੋਇਆ, ਤਖਤ ਕੇਸਗੜ੍ਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤਖਤ ਸ੍ਰੀ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤਖਤ ਸ੍ਰੀ ਆਪਣਾ ਹਜ਼ੂਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਇਹਨਾਂ ਇਹ ਤਖਤਾਂ ਦੀ ਪੈਦਾਇਸ਼ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਇਹਨਾਂ ਤਖਤਾਂ ਦੀ ਪੈਦਾਇਸ਼ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਜਿਨ੍ਹਾਂ ਨੇ ਉਹ ਥੜਾ ਬਣਾਇਆ ਸੀ ਨਾ ਅਕਾਲ ਤਖਤ ਦਾ, ਉਹ ਵੀ ਏਡੀਆਂ ਵੱਡੀਆਂ ਸ਼ਕਤੀਆਂ ਦੇ ਮਾਲਕ ਹੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਪੰਜ ਗੁਰੂ ਸਾਹਿਬਾਨਾਂ ਨੂੰ ਤੇ ਆਪ ਤਿਲਕ ਲਾਏ ਤੇ ਬਾਅਦ ਵਿੱਚ ਦਸ ਗੁਰੂ ਸਾਹਿਬਾਨਾਂ ਤੱਕ ਉਹਨਾਂ ਦੇ ਵੰਸ਼ਜਾਂ ਨੇ ਤਿਲਕ ਲਾਏ। ਤਖਤ ਇੰਨੇ ਸਮਰੱਥ ਨੇ, ਤਖਤਾਂ ਦੇ ਵਿੱਚ ਆਪ ਹੀ ਬੜੀ ਤਾਕਤ ਹੈ ਤੇ ਜੇ ਕੋਈ ਉੱਥੇ ਬੈਠ ਕੇ ਬੁਰਾ ਕਰਮ ਕਰੂਗਾ ਤੇ ਉਹਦਾ ਹਸ਼ਰ ਬੁਰਾ ਹੋਣਾ। ਆਪਣਾ ਮਾਨ ਮਰਿਆਦਾ ਗੁਰੂ ਹਰਗੋਬਿੰਦ ਸਾਹਿਬ ਨੇ ਬੰਨੀ ਹੈ ਨਾ, ਉਹਦਾ ਆਟੋਮੈਟਿਕ ਦਿਮਾਗ ਉਧਰ ਨੂੰ ਪਹੁੰਚ ਜਾਣਾ। ਆਟੋਮੈਟਿਕ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ ਉਹ ਕਾਰਜ ਹੀ ਕਰਾਉਣੇ ਆ ਜਿਹੜੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਲੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਉਣਾ। ਹਾਂਜੀ, ਮੈਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਨਾਲ ਜੁੜੀਏ, ਦੇਸੀ ਮਹੀਨਿਆਂ ਨਾਲ ਜੁੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਧ ਫਾਗ ਕਿਰਪਾਨਨ ਖੇਲੇ, ਸੋਭਤ ਢਾਲ ਮਲ ਡਫ ਮਾਲੈ, ਮੂਠ ਗੁਲਾਲਨ ਸੇਲੇ, ਜਾਨਤ ਫਾਂਗ ਭਰਤ ਪਿਚਕਾਰੀ, ਸੂਰਨ ਅਗ ਲਗਾਵਤ, ਨਿਕਸਤ ਸਰੋਣ ਅਧਿਕ ਛਬ ਉਪਜਤ, ਕੇਸਰ ਜਨ ਸੁਹਾਵਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਾਂ ਸਾਡੇ ਨਾਲ ਬਾਬਾ ਮੇਜਰ ਸਿੰਘ ਤਰਨਾ ਦਲ ਤੋਂ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ, ਜਥੇਦਾਰ ਨੇ। ਜਥੇਦਾਰ ਸਾਹਿਬ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਬਚਨ ਕਰਦਾ ਵਾਂ। ਪਹਿਲਾਂ ਤੁਹਾਨੂੰ ਗਿਆਨੀ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੋਹਰਾ ਸੁਣਾਉਣਗੇ ਜੋ ਹੋਲੀ ਦੇ ਪ੍ਰਥਾਏ ਆ, ਜੇ ਇਹਨੂੰ ਹੋਲੇ ਦੇ ਵਿੱਚ ਤਬਦੀਲ ਕੀਤਾ ਸਤਿਗੁਰੂ ਜੀ ਨੇ। ਸੁਣਾਓ ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਧ ਫਾਗ ਕਿਰਪਾਨਨ ਖੇਲੇ, ਸੋਭਤ ਢਾਲ ਮਲ ਡਫ ਮਾਲੈ, ਮੂਠ ਗੁਲਾਲਨ ਸੇਲੇ, ਜਾਨਤ ਫਾਂਗ ਭਰਤ ਪਿਚਕਾਰੀ, ਸੂਰਨ ਅਗ ਲਗਾਵਤ, ਨਿਕਸਤ ਸਰੋਣ ਅਧਿਕ ਛਬ ਉਪਜਤ, ਕੇਸਰ ਜਨ ਸੁਹਾਵਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀਆਂ ਫੌਜਾਂ ਨੂੰ ਬੇਨਤੀ ਕੀਤੀ ਗਈ ਕਿ ਸਾਰਿਆਂ ਨੇ ਇਕੱਠੇ ਹੋਣਾ, ਇੱਕ ਜਗ੍ਹਾ ਤੇ ਬੈਠ ਕੇ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ ਵਿਚਾਰ ਵਟਾਂਦਰਾ ਕਰਨੀ ਆ। ਅੱਜ ਇਕੱਠੇ ਹੋਏ ਹੋ, ਆਖਰ ਨਿਕਲਿਆ ਕੀ ਆ ਉਸ ਇਕੱਠ ਦੇ ਵਿੱਚੋਂ, ਉਸ ਜਿਹੜਾ ਕਿ ਅੱਜ ਇੱਕ ਸੁਨੇਹਾ ਦਿੱਤਾ ਗਿਆ ਸੀ?
ਵੇਖੋ ਮਹਾਰਾਜ ਜੀ, ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਹੋਲੇ ਮਹੱਲੇ ਦਾ ਤਿਉਹਾਰ ਮਨਾ ਰਹੇ ਹਾਂ ਤੇ ਇੱਥੇ ਜਿਹੜਾ ਵਾ ਖਾਲਸਾ ਸਟੇਜ ਜੋ ਹਰ ਸਾਲ ਲੱਗਦੀ ਆ, ਕਿਉਂਕਿ ਇਹ anandpur sahib ਦਾ Hola Mohalla ਹੀ ਇਹੋ ਜਿਹਾ ਖੇ- ਜੋੜ ਮੇਲਾ ਵਾ ਜਿੱਥੇ ਖੇਡ ਮੇਲਾ ਵੀ, ਜੇ ਕੋਈ ਭਲਵਾਨ ਪੰਜਾਬ ਕੇਸਰੀ ਬਣਦਾ, ਤੁਸੀਂ ਸੁਣਿਆ ਨਾ ਪੰਜਾਬ ਕੇਸਰੀ, ਤੇ ਉਹ ਇੱਥੋਂ ਬਣ ਕੇ ਜਾਂਦਾ, ਜਿਹੜੀ ਪੰਜਾਬ ਦੀ ਗੁਰਜ ਇੱਥੋਂ ਲੈ ਕੇ ਜਾਂਦਾ। ਜੇ ਕੋਈ ਗੱਤਕੇ ਦਾ ਚੈਂਪੀਅਨ ਬਣਦਾ ਤੇ ਇਹ ਸਟੇਜ ਤੇ ਬਣਦੀ ਹੈ ਟੀਮ ਸਾਲ ਵਾਸਤੇ। ਸੋ ਅੱਜ ਤੇ ਅਸੀਂ ਖਾਲਸਾ ਜਾਓ ਜਲਾਲ ਦਾ ਜਿਹੜਾ ਪ੍ਰਤੀਕ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ੀਆਂ ਦਾ Hola Mohalla ਬਖਸ਼ ਕੀਤਾ, ਉਸ ਨੂੰ ਮਨਾ ਰਹੇ ਹਾਂ। ਸਵੇਰੇ ਮਹੱਲਾ ਹੈ, ਉਸ ਤੋਂ ਬਾਅਦ ਜਿਹੜਾ ਅਗਲਾ ਕੋਈ ਪ੍ਰੋਗਰਾਮ ਹੋਵੇਗਾ ਉੱਥੇ ਵੇਖਾਂਗੇ। ਅੱਜ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਸੀ, ਸਾਰੇ ਜਿਹੜੇ ਜੋ ਆਪਣਾ ਜੋੜ ਮੇਲਾ ਚੱਲ ਰਿਹਾ ਸੀ ਤੇ ਆਪਣੇ ਆਪਣੇ ਪੜਾਵਾਂ ਤੋਂ ਹੀ ਕਿਤੇ ਇੱਧਰ ਉੱਧਰ ਨਹੀਂ ਜਾਇਆ ਗਿਆ।
ਕਾਫੀ ਵਿਵਾਦਾਂ ਦੇ ਵਿੱਚ ਜਿਹੜੇ ਕਿ ਜਥੇਦਾਰ ਸਾਹਿਬ ਨੂੰ ਰੱਖਿਆ ਜਾ ਰਿਹਾ, ਉਸ ਬਾਰੇ ਕੁਝ ਬੋਲਣਾ ਚਾਹੋਗੇ?
ਨਹੀਂ, ਹਾਂ, ਅੱਜ ਆਹ ਦੋ ਦਿਨ ਅਸੀਂ ਤੇ ਜੋੜ ਮੇਲਾ ਮਨਾ ਰਹੇ ਹਾਂ, ਮਹੱਲਾ ਖੇਡਾਂਗੇ, ਉਹ ਤੋਂ ਬਾਅਦ ਆ ਵੇਖਾਂਗੇ।
ਕਿਵੇਂ ਦਾ ਲੱਗਦਾ ਜਿਹੜਾ ਆਉਣ ਵਾਲਾ ਸਮਾਂ, ਕੌਮ ਕਿੱਥੇ ਇਹ ਖੜੀ ਦੇਖਦੇ ਹੋ, ਕਿਉਂਕਿ ਤੁਸੀਂ ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਹੋ, ਤਰਨਾ ਦਲ ਦੇ ਜਥੇਦਾਰ ਹੋ?
ਵੇਖੋ ਜੀ, ਜਦੋਂ ਤੀਹ ਹਜ਼ਾਰ ਖਾਲਸਾਈ ਫੌਜਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਖਾਲਸਾ ਉਸ ਵੇਲੇ ਵੀ ਚੜ੍ਹਦੀ ਕਲਾ ਜੀ। ਤੇ ਕੋਈ ਇਹ ਮੈਂ ਤਾਂ ਸਮਝਦਾ ਕੋਈ ਐਡਾ ਵੱਡਾ ਇਹ ਇਸ਼ੂ ਨਹੀਂ ਆ, ਕੋਈ ਐਡੀ ਵੱਡੀ ਸੰਕਟ ਨਹੀਂ ਹੈ ਖਾਲਸੇ ਤੇ ਵੀ ਜਿਹੜਾ ਉਦੋਂ ਘੱਲੂਘਾਰਾ ਹੋਇਆ ਤੇ ਇੰਨੀ ਫੌਜ ਸ਼ਹੀਦ ਹੋਈ, ਉਹ ਜਿਹਾ ਤੇ ਕੋਈ ਸੰਕਟ ਹੈਗਾ ਹੀ ਨਹੀਂ। ਇਹ ਕਿ ਆਪਣੀ ਹਉਮੈ ਦਾ ਸੰਕਟ ਆ। ਇਹ ਤੇ ਸਤਿਗੁਰੂ ਜੀ ਦੀ ਜਿਹੜਾ ਬਾਣੀ ਪੜੂਗਾ, ਸ਼ਬਦ ਨਾਲ ਜੁੜੂਗਾ ਤੇ ਉਹਦੀ ਹਉਮੈ ਖਤਮ ਹੋ ਜਾਣੀ ਆ। ਬਾਕੀ ਇਹ ਜਿਹੜੇ ਤਖਤ ਆ ਨਾ, ਜਿਹੜੇ ਗੁਰੂਆਂ ਸਾਹਿਬਾਂ ਦੇ ਸਬਜੇ ਹੋਏ ਆ, ਤਖਤ ਕੇਸਗੜ੍ਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤਖਤ ਸ੍ਰੀ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤਖਤ ਸ੍ਰੀ ਆਪਣਾ ਹਜ਼ੂਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਇਹਨਾਂ ਤ- ਇਹ ਤਖਤਾਂ ਦੀ ਪੈਦਾਇਸ਼ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਇਹਨਾਂ ਤਖਤਾਂ ਦੀ ਪੈਦਾਇਸ਼ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਅਕਾਲ ਬੁੰਗਾ ਅਕਾਲ ਤਖਤ ਸਜਾ ਕੇ ਅਕਾਲ ਤਖਤ ਸਾਹਿਬ ਤੇ ਤ- ਤ- ਆਪਣਾ ਜਿਹੜਾ ਥੜਾ ਬਣਾਇਆ, ਕਿਸੇ ਰਾਜ ਨਾਲ ਹੱਥ ਲਗਾਇਓ, ਬੁੱਢੇ ਹਰ ਗੁਰਦਾਸ ਬਣਾਇਓ। ਜਿਨ੍ਹਾਂ ਨੇ ਉਹ ਥੜਾ ਬਣਾਇਆ ਸੀ ਨਾ ਅਕਾਲ ਤਖਤ ਦਾ, ਉਹ ਵੀ ਏਡੀਆਂ ਵੱਡੀਆਂ ਸ਼ਕਤੀਆਂ ਦੇ ਮਾਲਕ ਹੀ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਪੰਜ ਗੁਰੂ ਸਾਹਿਬਾਨਾਂ ਨੂੰ ਤੇ ਆਪ ਤਿਲਕ ਲਾਏ ਤੇ ਬਾਅਦ ਵਿੱਚ ਦਸ ਗੁਰੂ ਸਾਹਿਬਾਨਾਂ ਤੱਕ ਉਹਨਾਂ ਦੇ ਵੰਸ਼ਜਾਂ ਨੇ ਤਿਲਕ ਲਾਏ। ਫਿਰ ਹਾਲੇ ਤੱਕ ਵੀ ਜਿਹੜਾ ਤਖਤ ਤੇ ਬਹਿੰਦਾ ਉਹ ਮਰਿਆਦਾ ਵਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤਾ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਗੁਰਗੱਦੀ ਗੱਦੀ ਬਖਸ਼ੀ ਆ। ਉਹ ਗੱਦੀ ਤੇ ਜਿਹੜਾ ਹੁੰਦਾ ਵਾ ਜਥੇਦਾਰ ਸਾਹਿਬ, ਸਿੰਘ ਸਾਹਿਬ, ਉਹ ਗੱਦੀ ਬਖਸ਼ ਕੇ ਕਰਦਾ। ਸੋ ਜਿਹੜਾ ਤੁਹਾਡਾ ਸਵਾਲ ਆ ਵੀ ਕਿਸ ਤਰ੍ਹਾਂ ਅੱਗੇ ਵੇਖਿਆ ਜਾਊਗਾ, ਤਖਤ ਇੰਨੇ ਸਮਰੱਥ ਨੇ, ਤਖਤਾਂ ਦੇ ਵਿੱਚ ਆਪ ਹੀ ਬੜੀ ਤਾਕਤ ਆ ਵੀ ਜੇ ਕੋਈ ਉੱਥੇ ਬੈਠ ਕੇ ਬੁਰਾ ਕਰਮ ਕਰੂਗਾ ਤੇ ਉਹਦਾ ਹਸ਼ਰ ਬੁਰਾ ਹੋਣਾ, ਜੇ ਕੋਈ ਤਖਤ ਤੇ ਬੈਠ ਕੇ ਮਾੜੀ ਨੀਤ ਰੱਖੂਗਾ ਉਹਦਾ ਵੀ ਹਾਲ ਮਾੜਾ ਹੋਣਾ, ਜੇ ਕੋਈ ਤਖਤ ਤੇ ਬੈਠ ਕੇ ਆਪਣੀ ਚਲਾਉਣ ਪਊਗਾ ਤੇ ਉਹਦੀ ਆਪਣੀ ਨਹੀਂ ਚੱਲਣੀ। ਜੋ ਤਖਤ ਸਾਹਿਬ ਦੇ ਆਪਣਾ ਮਾਨ ਮਰਿਆਦਾ ਗੁਰੂ ਹਰਗੋਬਿੰਦ ਸਾਹਿਬ ਨੇ ਬੰਨੀ ਹੈ ਨਾ, ਉਹਦਾ ਐਟੋਮੈਟਿਕ ਦਿਮਾਗ ਉਧਰ ਨੂੰ ਪਹੁੰਚ ਜਾਣਾ। ਐਟੋਮੈਟਿਕ ਹੀ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ ਉਹ ਕਾਰਜ ਹੀ ਕਰਾਉਣੇ ਆ ਜਿਹੜੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਲੇ ਆ। ਇਹ ਕਰਕੇ ਇਹ ਕੋਈ ਮਾਇਨੇ ਨਹੀਂ ਰੱਖਦਾ ਵੀ ਉੱਥੇ ਬੰਦਾ ਕਿਹੜਾ ਆਇਆ, ਤਖਤ ਦੀਆਂ ਤਾਕਤਾਂ ਹੀ ਇੰਨੀਆਂ ਵਾ, ਉਹਨਾਂ ਨੇ ਆਪੇ ਸੈੱਟ ਕਰ ਲੈਣਾ।
ਆ ਨਾਨਕਸ਼ਾਹੀ ਕੈਲੰਡਰ ਦੀ ਗੱਲ ਹੋ ਰਹੀ ਆ, ਨਾਨਕਸ਼ਾਹੀ ਕੈਲੰਡਰ ਦਾ ਲਾਗੂ ਹੋਣਾ ਲਾਜ਼ਮੀ ਆ?
ਇਹ ਤੇ ਵਿਵਾਦ ਵੇਖੋ, ਦੋ ਆ ਪੱਚੀ ਸਾਲ ਹੋ ਗਏ ਆ ਕੌਮ ਨੂੰ ਦੁਬਿਧਾ 'ਚ ਪਾਇਆ ਵਾ। ਹਾਂਜੀ, ਵੇਖੋ, ਗੁਰਪ੍ਰਤਾਪ ਸੂਰਜ ਗ੍ਰੰਥ ਕੋਈ ਪੜ੍ਹਦਾ ਨਹੀਂ, ਪੜ੍ਹੋ। ਪੋਹ ਸੁਦੀ ਸਤਵੀਂ, ਪੋਹ ਸੁਦੀ ਸਤਵੀਂ ਦੇ ਵੀ ਮੱਸਿਆ ਤੋਂ ਸੱਤ ਦਿਨ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਉਣਾ। ਹਾਂਜੀ, ਮੈਂ ਤੇ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਨਾਲ ਜੁੜੀਏ, ਦੇਸੀ ਮਹੀਨਿਆਂ ਨਾਲ ਜੁੜੀਏ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜਾ ਸ਼ਹੀਦੀ ਦਿਹਾੜਾ ਮੱਘਰ ਦੀ ਪੈਂਚਵੀਂ ਆ, ਉਹ ਕਈ ਵਾਰੀ ਨਵੰਬਰ 'ਚ ਆ ਜਾਂਦੀ, ਕਈ ਵਾਰੀ ਦਸੰਬਰ 'ਚ ਆ ਜਾਂਦੀ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ, ਉਸ ਉਹਦੀ ਸਤਵੀਂ ਕਈ ਵਾਰੀ ਦਸੰਬਰ 'ਚ ਆ ਜਾਂਦੀ, ਕਈ ਵਾਰੀ ਜਨਵਰੀ 'ਚ ਆ ਜਾਂਦੀ, ਕਈ ਵਾਰੀ ਅਕਤੂਬਰ 'ਚ ਵੀ ਆ ਜਾਂਦੀ ਹੈ। ਇਹ ਕਰਕੇ ਆਪਾਂ ਜਿਹੜਾ ਅੰਗਰੇਜ਼ੀ ਸਾਲ ਨਾਲ ਨਾ ਮਿੰਨਤਾਂ ਤਿੰਨਤਾ ਕਰਿਆ ਕਰੀਏ, ਆਪਾਂ ਜਿਹੜੇ ਆਪਣੇ ਸਾਡੇ ਪੁਰਾਣੇ ਚੱਲੇ ਆ ਰਹੇ ਆ, ਜਿਹੜੀਆਂ ਸਾਡੇ ਗ੍ਰੰਥਾਂ ਦੇ ਵਿੱਚ ਤਰੀਕਾਂ ਲਿਖੀਆਂ, ਉਹਨਾਂ ਦੇ ਅਨੁਸਾਰ ਚੱਲੀਏ, ਤਾਂ ਜੋ ਜਿਹੜੀ ਆਪਣੀ ਵਿਰਾਸਤ ਆਪਾਂ ਸਾਂਭ ਕੇ ਰੱਖ ਸਕੀਏ।
ਪਰ ਕੌਮ ਕਹਿੰਦੀ ਆਗੂ ਕਿਹਨੂੰ ਮੰਨੀਏ? ਕੌਮ ਦੇ ਵਿੱਚ ਇਹੀ ਦੁਬਿਧਾ, ਕਹਿੰਦੀ ਆਗੂ ਕਿਹਨੂੰ ਮੰਨੀਏ? ਕਹਿੰਦੇ ਕਿ ਤੀਜੇ ਦਿਨ ਜਥੇਦਾਰ ਬਦਲ ਦਿੱਤਾ ਜਾਂਦਾ, ਤੀਜੇ ਦਿਨ ਕਹਿੰਦੇ ਕਿ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਆ। ਆਗੂ ਕੌਣ ਆ ਸਾਡਾ?
ਲਾਲ ਜਿਹੜੇ ਨਾ ਉਹ ਗੋਦੜੀਆਂ 'ਚ ਹੀ ਦਿਖ ਪੈਂਦੇ ਆ।
ਹਾਂ
ਕੌਮ ਦਾ ਆਗੂ ਕੌਮ ਨੇ ਆਪੇ ਲੱਭ ਲੈਣਾ। ਨਵਾਬ ਕਪੂਰ ਸਿੰਘ ਜੀ ਘੋੜਿਆਂ ਦੀ ਲਿੱਦ ਹਟਾ ਰਹੇ ਜਦੋਂ ਉਹਨਾਂ ਨੂੰ ਨਵਾਬੀ ਮਿਲੀ, ਤੇ ਬਾਅਦ ਚੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਆ।
ਹਾਂ ਜੀ
ਕੌਮ ਨੇ ਲੱਭ ਲੈਣਾ ਆਪੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਆ ਇਹ ਕਰ ਰਹੇ ਆ, ਨਿਹੰਗ ਸਿੰਘ ਜਥੇਬੰਦੀਆਂ ਦਾ ਜਾਹੋ ਜਲਾਲ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਪਰ ਅੱਜ ਇੱਕ ਗੱਲ ਤਾਂ ਸਪਸ਼ਟ ਹੋ ਗਈ ਆ ਕਿ ਜਥੇਦਾਰ ਮੇਜਰ ਸਿੰਘ ਹੋਰਾਂ ਨੇ ਕਿਹਾ ਕਿ ਜਿਹੜੀ ਕੌਮ ਆ ਉਹ ਆਗੂ ਆਪੇ ਲੱਭ ਲੇਗੀ। ਤਾਂ ਇਹ ਜਾਹੋ ਜਲਾਲ ਅਸੀਂ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ Nirpakh Post ਦੇ ਨਾਲ, ਲਗਾਤਾਰ ਇਹ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਰਵਾਂਗੇ।